ਦਿਨੋ ਦਿਨ ਵੱਧ ਰਹੀਆਂ ਪੈਟਰੋਲ, ਡੀਜ਼ਲ ਅਤੇ ਰਸੋਈ ਗੈਸ ਦੀਆਂ ਕੀਮਤਾਂ ਨੂੰ ਲੈ ਕੇ ਜਿੱਥੇ ਦੇਸ਼ ਦੇ ਵਿੱਚ ਹਾਹਾਕਾਰ ਮਚਿਆ ਹੋਇਆ ਹੈ। ਪੈਟਰੋਲ, ਡੀਜ਼ਲ ਅਤੇ ਰਸੋਈ ਗੈਸ ਦੀਆਂ ਕੀਮਤਾਂ ਨੇ ਹਰ ਆਮ ਵਰਗ ਤੇ ਬਹੁਤ ਬੁਰਾ ਪ੍ਰਭਾਵ ਪਾਇਆ, ਜਿਸ ਨੂੰ ਲੈ ਕੇ ਪੂਰੇ ਦੇਸ਼ ਅੰਦਰ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਉੱਥੇ ਹੀ ਨਾਭਾ ਵਿਖੇ ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ ਵਿਦਿਆਰਥੀ ਜਥੇਬੰਦੀ ਦੇ ਮਾਲਵਾ ਜ਼ੋਨ 2 ਦੇ ਪ੍ਰਧਾਨ ਗੁਰਸੇਵਕ ਸਿੰਘ ਗੋਲੂ ਦੀ ਅਗਵਾਈ ਵਿੱਚ ਕੇਂਦਰ ਦੀ ਮੋਦੀ ਸਰਕਾਰ ਖਿਲਾਫ ਜੰਮ ਕੇ ਪ੍ਰਦਰਸ਼ਨ ਕਰਦੇ ਹੋਏ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਰੇਹੜੀਆਂ ਤੇ ਸਿਲੰਡਰ ਰੱਖ ਕੇ ਵੱਖ-ਵੱਖ ਤਰ੍ਹਾਂ ਦੇ ਬੈਨਰ ਹੱਥਾਂ ਵਿੱਚ ਲੈ ਕੇ ਮੋਦੀ ਸਰਕਾਰ ਨੂੰ ਘੇਰਿਆ ਗਿਆ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਐਸਓਆਈ ਵਿਦਿਆਰਥੀ ਜਥੇਬੰਦੀ, ਅਕਾਲੀ ਵਰਕਰ, ਕਿਸਾਨ ਅਤੇ ਵਪਾਰੀ ਵਰਗ ਵੱਡੀ ਗਿਣਤੀ ਦੇ ਵਿੱਚ ਮੌਜੂਦ ਸੀ। ਇਹ ਰੋਸ ਪ੍ਰਦਰਸ਼ਨ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਕੱਢਿਆ ਗਿਆ।
ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਲੋਕਾਂ ਨੂੰ ਬਹੁਤ ਸਾਰੀਆਂ ਆਸਾਂ ਹੁੰਦੀਆਂ ਨੇਗੀਆਂ ਕਿ ਉਹ ਦੇਸ਼ ਦੀ ਅਰਥ ਵਿਵਸਥਾ ਨੂੰ ਪੂਰੀ ਵਧੀਆ ਤਰੀਕੇ ਨਾਲ ਚਲਾਵੇ, ਪਰ ਇਸ ਬੰਦੇ ਨੇ ਜਿਸ ਦਿਨ ਦਾ ਇਹ ਆਇਆ, ਇਹ ਹਿਟਲਰ ਦਾ ਨੇ ਰੂਪ ਧਾਰਿਆ ਹੋਇਆ। ਕਿਸੇ ਦੀ ਕੋਈ ਸੁਣਵਾਈ ਨਹੀਂ ਕਰ ਰਿਹਾ, ਕੋਈ ਵਰਗ ਇਹ ਤੋਂ ਖੁਸ਼ ਨਹੀਂ ਹੈਗਾ। ਸੋ ਕਿਸਾਨ ਵੀਰਾਂ ਤੋਂ ਲੈ ਕੇ ਮਜ਼ਦੂਰ ਵੀਰਾਂ ਤੱਕ, ਵਪਾਰੀ ਵੀਰਾਂ ਤੱਕ, ਮੁਲਾਜ਼ਮ, ਕੋਈ ਵੀ ਇਹ ਤੋਂ ਖੁਸ਼ ਨਹੀਂ ਹੈਗਾ। ਸੋ ਉਸ ਦੇ ਤਹਿਤ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜੋ ਜਥੇਬੰਦੀ ਹੈ ਐਸਓਆਈ ਮਾਲਵਾ ਜ਼ੋਨ 2, ਉਹਦੇ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਹੜਾ ਤੇਲ ਦੀਆਂ ਵਧਦੀਆਂ ਕੀਮਤਾਂ ਨੇ, ਗੈਸ ਦੀਆਂ ਵਧਦੀਆਂ ਕੀਮਤਾਂ ਨੇ, ਕਿਉਂਕਿ ਆਮ ਜਿਹੜਾ ਲੋਕ ਆ, ਇੱਕ ਗਰੀਬ ਵਰਗ ਆ, ਉਹਦਾ ਲੱਕ ਤੋੜ ਕੇ ਇਹ ਚੀਜ਼ ਨੇ ਰੱਖ ਦਿੱਤਾ। ਸੋ ਉਸ ਦੇ ਤਹਿਤ ਜੋ ਅੱਜ ਅਸੀਂ ਇੱਥੇ ਮੋਦੀ ਦਾ ਹਾਲ ਕੀਤਾ, ਮੈਂ ਆਸ ਕਰਦਾ ਕਿ ਜਿੱਥੇ ਵੀ ਇਹ ਜਾਂਦੇ ਨੇ, ਉਹਨਾਂ ਦਾ ਇਹੀ ਹਾਲ ਹੋਣਾ ਚਾਹੀਦਾ। ਅਸੀਂ ਉਹ ਸੁੱਤੇ ਹੋਏ ਬੰਦੇ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਮ ਲੋਕ ਆ, ਉਹ ਕਿੱਥੇ ਤੱਕ ਹੁਣ ਤੁਹਾਡੇ ਜੁੱਤੀਆਂ ਤੱਕ ਵੇਟ ਕਰ ਰਿਹਾ ਕਿ ਤੁਸੀਂ ਆਓ ਕੇ ਜੁੱਤੀਆਂ ਖਾ ਕੇ ਜਾਓ, ਤੇ ਉਹਨਾਂ ਨੂੰ ਜਗਾਉਣ ਲਈ ਅਸੀਂ ਇੱਕ ਇਹ ਉਪਰਾਲਾ ਕੀਤਾ। ਹਾਲੇ ਤਾਂ ਜੀ ਸ਼ੁਰੂ ਹੋਣਾ, ਹਜੇ ਮੁੰਡੇ ਬਹੁਤ ਆ ਰਹੇ ਨੇਗੇ, 200-300 ਮੁੰਡੇ ਨੇ ਆਉਣਾਗਾ, ਉਹ ਕਾਫਲਾ ਲੈ ਕੇ ਅਸੀਂ ਚੱਲਾਂਗੇ ਬਾਜ਼ਾਰ।
ਅੱਜ ਤੁਸੀਂ ਨੋਟ ਕਰੋ, ਇਸ ਵਿਰੋਧ ਵਿੱਚ ਸਭ ਤੋਂ ਵੱਧ ਵਪਾਰੀ ਇਕੱਠਾ ਹੋਇਆ। ਵਪਾਰੀ ਤਾਂ ਇਕੱਠਾ ਹੋਇਆ ਵੀ ਵਪਾਰੀ ਬਹੁਤ ਦੁਖੀ ਹੈ। ਉੱਤੋਂ ਮਹਿੰਗਾਈ ਦੀ ਮਾਰ, ਉਧਰੋਂ ਉਹਦਾ ਪ੍ਰੋਫਿਟ ਵੀ ਖਤਮ ਹੋ ਗਿਆ। ਟੈਕਸ ਤੇ ਟੈਕਸ ਲਾ ਕੇ ਅਸੀਂ ਟੈਕਸ ਵੀ ਦੇ ਰਹੇ ਹਾਂ, ਨਾਲੇ ਚੋਰ ਵੀ ਕਹਾ ਰਹੇ ਹਾਂ। ਅਸੀਂ ਪੂਰੀ ਇਹਦਾ ਵਿਰੋਧ ਚ ਆਏ ਹਾਂ, ਮੋਦੀ ਦੇ ਵਿਰੋਧ ਚ ਆਏ ਪੂਰਾ।
ਦੇਖੋ, ਬੱਚਾ ਬੱਚਾ ਦੁਖੀ ਆ ਜੀ ਮੋਦੀ ਸਰਕਾਰ ਤੋਂ। ਇਹ ਹੋਣਾ ਚਾਹੀਦਾ, ਇਹਨਾਂ ਨੂੰ ਪਿੰਡਾਂ 'ਚੋਂ ਬਾਈਕਾਟ ਕਰ ਦੇਣਾ ਚਾਹੀਦਾ ਹੁੰਦਾ, ਪਿੰਡਾਂ ਦੇ ਵਿੱਚ ਕਿਸੇ ਨੂੰ ਨਹੀਂ ਵੜਨ ਦਿੱਤਾ ਜਾਵੇਗਾ।
ਨਾਭਾ ਤੋਂ ਤਰੁਣ ਮਹਿਤਾ ਦੀ ਰਿਪੋਰਟ, SMZ News.